Chithiyan Likh Satguran Val Payia. ਲੇਖਕ ਸਰਦਾਰ Manohar Singh Marco. ਚਿੱਠੀ ਨੌਵੀਂ ਅਤੇ ਦਸਵੀਂ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬ ਵਿਆਪਕ ਪੂਜਣਯੋਗ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਪ੍ਰਵਾਨ ਹੋਵੇ ਜੀ। ਬਾਬਾ ਜੀ, ਤੁਹਾਡੀ ਅਪਾਰ ਕਿਰਪਾ ਹੋਵੇਗੀ ਕਿ ਦਰਸ਼ਨਾਂ ਲਈ ਵਿਆਕੁਲ ਹੋਈਆਂ ਸੰਗਤਾਂ ਨੂੰ ਭਾਈ ਮਰਦਾਨਾ ਸਣੇ ਖੁੱਲ੍ਹੇ ਦਰਸ਼ਨ ਦੇ ਕੇ ਨਿਹਾਲ ਕਰੋ। ਤੁਹਾਡੇ ਦਰਸ਼ਨ ਪਿੱਛੇ ਜਿਹੇ ਫਿਲਮ ਨਾਨਕ ਨਾਮ ਜਹਾਜ਼ ਵਿੱਚ ਕੀਤੇ ਹਨ। ਅਜੋਕੇ ਸਾਧਨ ਵੱਡੇ ਵੱਡੇ ਅਵਤਾਰਾਂ ਗੁਰੂਆਂ ਦੇ ਦਰਸ਼ਨ ਬੜੇ ਸਸਤੇ ਢੰਗ ਨਾਲ ਕਰਾ ਦਿੰਦੇ ਹਨ। ਉਪਰੋਕਤ ਫਿਲਮ ਵਿੱਚ ਆਪ ਜੀ ਦੀਆਂ ਨਵੀਨ ਮੂਰਤਾਂ ਰਾਹੀਂ ਆਪ ਜੀ ਦੇ ਦਰਸ਼ਨ ਹੋਏ, ਪਰ ਜਾਪਦਾ ਹੈ ਫਿਲਮ ਵਾਲਿਆਂ ਨੇ ਤੁਹਾਡੇ ਸਾਖਿਆਤ ਦਰਸ਼ਨਾਂ ਲਈ ਤੁਹਾਨੂੰ ਬੇਨਤੀ ਨਹੀਂ ਕੀਤੀ। ਤੁਹਾਡੀਆਂ ਤਸਵੀਰਾਂ ਵਿੱਚ ਤੁਹਾਨੂੰ ਜੋ ਰੰਗਾ ਰੰਗ ਦੇ ਬਾਣੇ ਪਾ ਕੇ ਉਹਨਾਂ ਆਪਣਾ ਕੰਮ ਸਾਰ ਲਿਆ ਹੈ। ਸ਼ਾਇਦ ਤੁਸੀਂ ਇਹੋ ਜਿਹੇ ਬਾਣੇ ਪਹਿਨਣੇ ਪ੍ਰਵਾਨ ਨਾ ਹੀ ਕਰਦੇ। ਫਿਲਮ ਵਾਲਿਆਂ ਭਾਈ ਮਰਦਾਨਾ ਜੀ ਨੂੰ ਨਾਲ ਸ਼ਾਮਲ ਕਰਨਾ ਪਤਾ ਨਹੀਂ ਕਿਉਂ ਯੋਗ ਨਹੀਂ ਸਮਝਿਆ। ਪਾਕਿਸਤਾਨ ਬਣਨ ਸਮੇਂ ਭਾਈ ਮਰਦਾਨਾ ਜੀ ਦੀ ਉੱਮਤ ਬਾਰੇ ਅਸੀਂ ਆਪ ਹੀ ਭੁਲੇਖੇ ਵਿੱਚ ਪੈ ਗਏ ਹਾਂ। ਉਹਨਾਂ ਤੁਹਾਡੇ ਸਾਥੀ ਗੁਰਸਿੱਖਾਂ ਦੀ ਸ਼ਕਲ ਦਾ ਵੀ ਸਾਨੂੰ ਕੀ ਗਿਆਨ ਹੋ ਸਕਦਾ ਹੈ? ਜਾਂ ਭਾਵੇਂ ਇਉਂ ਸਮਝ ਲਿਆ ਜਾਵੇ ਕਿ ਇੱਕ ਵਾਰੀ ਜਦੋਂ ਅਮੀਰ ਅਮਾਨੁੱਲਾ ਖਾਨ ਕਾਬਲ ਦੇ ਤਖਤੋਂ ਉਤਾਰ ਦਿੱਤਾ ਗਿਆ ਤਾਂ ਕੁਝ ਚਿਰ ਬਾਅਦ ਉਸ ਨੂੰ ਪਤਾ ਲੱਗਾ ਕਿ ਇਟਲੀ ਦੀ ਕੋਈ ਫਿਲਮ ਕੰਪਨੀ ਅਮਾਨੁੱਲਾ ਦੇ ਜੀਵਨ ਤੇ ਇੱਕ ਫਿਲਮ ਬਣਾਉਣਾ ਚਾਹੁੰਦੀ ਹੈ। ਉਹਨਾਂ ਨੇ ਸ਼ਾਹ ਅਮਾਨੁੱਲਾ ਦੇ ਰੋਲ ਲਈ ਦਰਖਾਸਤਾਂ ਸਣੇ ਤਸਵੀਰਾਂ ਦੇ ਮੰਗੀਆਂ ਸਨ। ਸੋ ਸ਼ਾਹ ਨੇ ਵੀ ਆਪਣੀ ਦਰਖਾਸਤ ਆਪਣੀ ਤਸਵੀਰ ਸਣੇ ਭੇਜ ਦਿੱਤੀ। ਕੁਝ ਦਿਨਾਂ ਬਾਅਦ ਫਿਲਮ ਵਾਲਿਆਂ ਵੱਲੋਂ ਉੱਤਰ ਆਇਆ ਕਿ ਤੁਹਾਨੂੰ ਇਸ ਫਿਲਮ ਵਿੱਚ ਲੈਣੋਂ ਅਸਮਰੱਥ ਹਾਂ, ਕਿਉਂਕਿ ਤੁਹਾਡੀ ਤਸਵੀਰ ਅਮਾਨੁੱਲਾ ਨਾਲ ਮਿਲਦੀ ਨਹੀਂ। ਸੋ ਭਾਈ ਮਰਦਾਨੇ ਬਾਬਤ ਵੀ ਕੋਈ ਇਹੋ ਜਿਹਾ ਭੁਲੇਖਾ ਫਿਲਮ ਵਾਲਿਆਂ ਨੂੰ ਲੱਗਿਆ ਜਾਪਦਾ ਹੈ। ਹੁਣ ਸਟੇਜਾਂ ਤੇ ਭਾਈ ਮਰਦਾਨਾ ਹੀ ਨਹੀਂ, ਸਗੋਂ ਬੇਬੇ ਨਾਨਕੀ ਤੱਕ ਵੀ ਲਿਆਂਦੇ ਜਾਣ ਲੱਗ ਪਏ ਹਨ। ਗੁਰੂਆਂ ਦਾ ਕੰਮ ਤਸਵੀਰਾਂ ਜਾਂ ਬੋਲਾਂ ਤੋਂ ਸਾਰ ਲਿਆ ਜਾਂਦਾ ਹੈ। ਆਉਂਦੇ ਭਵਿੱਖ ਦੀਆਂ ਕਰਤਾਰ ਜਾਣੇ। ਅੱਜ ਤਾਂ ਸਿਗਰਟ ਪੀਂਦੇ ਅਨੁਮਤੀ ਲੋਕ ਨਕਲੀ ਦਾੜ੍ਹੀਆਂ ਲਗਾ ਕੇ 5 ਮਿੰਟ ਵਿੱਚ ਹੀ ਅਸਲੀ ਸਿੱਖ ਦਾ ਰੂਪ ਧਾਰ ਲੈਂਦੇ ਹਨ। ਉਹ ਭੁੱਲ ਜਾਂਦੇ ਹਨ ਕਿ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭ ਲੋਗਨ ਕੋ ਆਵਤ ਲਾਜਾ। ਪਰ ਜੇ ਤੁਸਾਂ ਦਰਸ਼ਨ ਨਾ ਵੀ ਦਿੱਤੇ ਤਾਂ ਅਸਾਂ ਹੁਣ ਪਲਾਸਟਿਕ ਦੀਆਂ ਮੂਰਤੀਆਂ ਵਿੱਚੋਂ ਵੀ ਤੁਹਾਨੂੰ ਸਾਕਾਰ ਕਰ ਲੈਣਾ ਹੈ। ਉਂਝ ਸਾਨੂੰ ਪਤਾ ਹੈ ਕਿ ਤੁਹਾਡਾ ਸਰੂਪ ਤਾਂ ਤੁਹਾਡੀ ਬਾਣੀ ਦੇ ਇੱਕ ਇੱਕ ਅੱਖਰ ਚੋਂ ਉਜਾਗਰ ਹੁੰਦਾ ਹੈ, ਪਰ ਇਹ ਘਾਲਣਾ ਸੱਚਮੁੱਚ ਕਠਨ ਹੈ।
ਹੋਰ ਜੀ, ਭੇਖੀ ਗੁਰੂ ਤਾਂ ਤੁਹਾਡੇ ਸਮੇਂ ਵੀ ਘੱਟ ਨਹੀਂ ਸਨ, ਪਰ ਮਨੋਰਥ ਦੀ ਗੱਲ ਹੈ ਕਿ ਅੱਜ ਨਕਲੀ ਗੁਰੂ ਪਰਿਵਾਰ ਸਾਜੇ ਜਾ ਰਹੇ ਹਨ ਅਤੇ ਸ਼ਰਾਬੀ ਬੰਦਿਆਂ ਦੀ ਗੁਰੂ ਵਿਅਕਤੀਆਂ ਦੇ ਨਾਵਾਂ ਨਾਲ ਸਾਂਝ ਜੋੜੀ ਜਾਂਦੀ ਹੈ। ਜਿਨ੍ਹਾਂ ਬਦਕਿਸਮਤਿਆਂ ਦੀ ਥਾਲੀ ਵਿੱਚ ਅੰਗੂਰ ਪਰੋਸੇ ਪਏ ਹੋਣ, ਜੇ ਉਹ ਅਜੇ ਵੀ ਬੇਰਾਂ ਲਈ ਵਿਲਕਦੇ ਫਿਰਨ ਤਾਂ ਐ ਮੁਹੱਬਤ ਤੇਰੇ ਅੰਜਾਮ ਪੇ ਰੋਣਾ ਆਇਆ। ਦਸਵੀਂ ਚਿੱਠੀ। ਸਤਿਗੁਰ ਬਾਬਾ ਜੀਓ, ਨਿਮਰਤਾ ਸਹਿਤ ਸਤ ਕਰਤਾਰ ਪੁੱਜੇ ਜੀ। ਤੁਹਾਡੇ ਸਮੇਂ ਵੀ ਦਰਸ਼ਨ ਕਰਨ ਆਈਆਂ ਸੰਗਤਾਂ ਪ੍ਰਸ਼ਾਦ ਦਾ ਚੜ੍ਹਾਵਾ ਭੇਟ ਕਰਦੀਆਂ ਸਨ। ਉਹ ਹੁੰਦਾ ਸੀ ਖੇਤੋਂ ਆਇਆ ਅਨਾਜ ਜਾਂ ਪਤਾਸੇ ਮਖਾਣੇ ਆਦਿ। ਪਰ ਅੱਜ ਅਸੀਂ ਅੱਜ ਕੱਲ੍ਹ ਦੇ ਚੜ੍ਹਾਵੇ ਨੂੰ ਕੜਾਹ ਪ੍ਰਸ਼ਾਦ ਆਖਦੇ ਹਾਂ। ਉਹ ਕੜਾਹ ਪ੍ਰਸ਼ਾਦ ਕਰਾਉਣਾ ਵੀ ਕੇਵਲ ਭਾਵਨਾ ਵਜੋਂ ਨਹੀਂ ਹੁੰਦਾ, ਸਗੋਂ ਸਵਾਰਥ ਵਜੋਂ ਹੁੰਦਾ ਹੈ। ਪੁੱਤਰ ਲਈ ਜਾਂ ਕਿਸੇ ਰਿਸ਼ਤੇ ਲਈ, ਨੌਕਰੀ ਲਈ ਜਾਂ ਗੁਆਂਢੀ ਨਾਲ ਪਏ ਝਗੜੇ ਦੀ ਜਿੱਤ ਲਈ। ਬਾਬਾ ਜੀ, ਅਸੀਂ ਦੁਨੀਆਦਾਰ ਲੋਕ ਹਾਂ, ਸਾਡੀ ਸਵਾਰਥ ਭਾਵਨਾ ਨੂੰ ਰਿਸ਼ਵਤ ਨਾ ਸਮਝਣਾ। ਪਰ ਬਾਬਾ ਜੀ, ਜਦੋਂ ਤੁਸੀਂ ਇੱਥੇ ਦਰਸ਼ਨ ਦਿਓ ਤਾਂ ਬਾਣੀ ਦੀ ਸ਼ਰਧਾ ਵਜੋਂ ਕੜਾਹ ਪ੍ਰਸ਼ਾਦ ਭੇਟ ਕਰਨਾ ਸ਼ਾਇਦ ਤੁਸੀਂ ਵੀ ਪਸੰਦ ਕਰੋਗੇ। ਗੁਰੂ ਘਰ ਵਿੱਚ ਗੁਰਗੱਦੀ ਬਖਸ਼ਣ ਦਾ ਅਵਸਰ ਬੜਾ ਪੁੰਨਮਈ ਗਿਣਿਆ ਜਾਂਦਾ ਹੈ, ਪਰ ਅੱਜ ਪ੍ਰਸ਼ਾਦ ਕਰਵਾਉਣ ਲੱਗਿਆਂ ਇਹ ਜ਼ਰੂਰ ਪਰਖ ਲੈਣਾ ਕਿ ਪ੍ਰਸ਼ਾਦ ਦੀ ਪਰਚੀ ਕਿਤੇ ਜਾਅਲੀ ਤਾਂ ਨਹੀਂ। ਇੱਥੇ ਪ੍ਰਸ਼ਾਦ ਦੀ ਇੱਕੋ ਪਰਚੀ ਕਈ ਕਈ ਵਾਰੀ ਵਰਤੀ ਜਾਂਦੀ ਹੈ। ਪਰ ਸੱਚੇ ਪਾਤਸ਼ਾਹ, ਤੁਸੀਂ ਬੜੇ ਬੇਅੰਤ ਹੋ। ਕੋਈ ਪੁੰਨੀ ਹੋਵੇ, ਕੋਈ ਪਾਪੀ ਹੋਵੇ, ਤੁਹਾਡੀ ਰਹਿਮਤ ਤੋਂ ਵਾਂਝਿਆ ਨਹੀਂ ਰਹਿੰਦਾ। ਰਹਿਮਤ ਪੈ ਤੇਰੀ ਮੇਰੇ ਗੁਨਾਹੋਂ ਕੋ ਨਾਜ਼ ਹੈ। ਤੁਸੀਂ ਉਦਾਸੀਆਂ ਸਮੇਂ ਘਣੇ ਜੰਗਲਾਂ ਵਿੱਚੋਂ ਤੇ ਕੰਡਿਆਂ ਉੱਪਰੋਂ ਲੰਘਦੇ ਰਹੇ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੇ ਅੱਜ ਕੇਵਲ ਦਿੱਲੀ ਦੇ ਗੁਰਦੁਆਰਿਆਂ ਦੀ ਇੱਕ ਮਹੀਨੇ ਦੀ ਆਮਦਨ ਇਕੱਠੀ ਕੀਤੀ ਜਾਵੇ ਤਾਂ 75 ਲੱਖ ਰੁਪਏ ਤੋਂ ਟੱਪ ਜਾਂਦੀ ਹੈ। ਬਾਕੀ ਗੁਰਦੁਆਰਿਆਂ ਦਾ ਕਰੋੜਾਂ ਦਾ ਹਿਸਾਬ ਵੱਖਰਾ ਹੈ। ਜੇ ਦਿੱਲੀ ਤੋਂ ਅੰਮ੍ਰਿਤਸਰ ਤੱਕ ਨਾਲ ਨਾਲ 6-6 ਨੋਟ ਵਿਛਾ ਕੇ ਤੁਹਾਡੇ ਲਈ ਇੱਕ ਸੜਕ ਬਣਵਾਈਏ ਤਾਂ ਵੀ ਢੇਰ ਸਾਰੇ ਨੋਟ ਬਚ ਜਾਣਗੇ। ਤੁਸੀਂ ਖੁਸ਼ ਹੋਵੋਗੇ ਕਿ ਅਸੀਂ ਦੇਹਧਾਰੀ ਗੁਰੂਆਂ ਨੂੰ ਨੋਟਾਂ ਨਾਲ ਤੋਲਣ ਦੀ ਪਿਰਤ ਵੀ ਬਣਾ ਲਈ ਹੈ। ਤੁਸੀਂ ਸਾਡੀ ਕਿਰਤ ਕਮਾਈ ਵਿੱਚ ਵਾਧਾ ਬਖਸ਼ਦੇ ਜਾਣਾ। ਤੁਹਾਡੀ ਆਪਣੀ ਦਸਾਂ ਨੋਹਾਂ ਦੀ ਕਿਰਤ ਵਜੋਂ ਤੁਹਾਡੇ ਮੋਦੀ ਖਾਨੇ 'ਚ 3 ਸਾਲਾਂ ਦੀ ਬਚਤ ਕੇਵਲ 726 ਰੁਪਏ ਦੇ ਲਗਭਗ ਸੀ, ਪਰ ਤੁਹਾਡੀ ਮਿਹਰ ਸਦਕਾ ਤੁਹਾਡੇ ਸਿੱਖਾਂ ਪਾਸ ਅੱਜ ਰੱਲਾਂ ਛੱਲਾਂ ਹਨ।
ਉਹ ਮੱਥਾ ਗੁਰਦੁਆਰੇ ਟੇਕਦੇ ਹਨ ਤੇ ਸ਼ਰਾਬ ਕਲੱਬਾਂ ਵਿੱਚ ਪੀਂਦੇ ਹਨ ਤੇ ਰਾਤ ਹੋਟਲਾਂ ਵਿੱਚ ਕੱਟਦੇ ਹਨ। ਇਹ ਸੱਭਿਅਤਾ ਦਾ ਯੁੱਗ ਹੈ। ਇਹ ਜ਼ਿੱਲਤ ਦਾ ਜਿਉਣਾ ਤਾਂ ਮੌਤੋਂ ਬਦਤਰ ਜਾਪਦਾ ਹੈ। ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਗੁਰਦੁਆਰੇ ਪ੍ਰਸ਼ਾਦ ਕਰਵਾਉਣ ਬਾਬਤ ਇੱਕ ਹੋਰ ਗੱਲ ਵਿਚਾਰ ਗੋਚਰੇ ਹੈ ਕਿ 1.25 ਰੁਪਏ ਦਾ ਪ੍ਰਸ਼ਾਦ ਤਾਂ ਕਿਰਤੀ ਕਾਮੇ ਕਰਾਉਂਦੇ ਹਨ। ਅਮੀਰ ਹੋਵੇ ਤਾਂ ਪ੍ਰਸ਼ਾਦ 5 ਰੁਪਏ ਤੋਂ ਘੱਟ ਕੀ ਕਰਾਉਣਾ ਹੋਇਆ। ਪੰਜਾਂ ਦੇ ਪ੍ਰਸ਼ਾਦ ਨਾਲ ਇੱਕ ਜਾਂ ਦੋ ਪਤਾਸੇ ਆਦਰ ਵਜੋਂ ਮਿਲਦੇ ਹਨ। 25 ਦੇ ਪ੍ਰਸ਼ਾਦ ਨਾਲ ਸਰੋਪਾ ਮਿਲਦਾ ਹੈ। ਕਈ ਗੈਰ ਸਿੱਖ ਮਖੌਲ ਵਜੋਂ ਆਖਦੇ ਹਨ ਕਿ 101 ਦੇ ਪ੍ਰਸ਼ਾਦ ਨਾਲ ਸ਼ਾਇਦ ਸੀਤੀ ਸਿਲਾਈ ਬੁਰਸ਼ਟ ਵੀ ਮਿਲ ਜਾਣ ਲੱਗ ਪਵੇ। ਲੋਕ ਇਹੋ ਜਿਹੀਆਂ ਹਾਸੋਹੀਣੀਆਂ ਜੁਗਤਾਂ ਸਿੱਖਾਂ ਨੂੰ ਸੁਣਾਉਣ ਵਿੱਚ ਵਡਿਆਈ ਜਾਣਦੇ ਹਨ, ਪਰ ਸਿੱਖਾਂ ਨੇ ਇਸ ਜੁਗਤ ਨੂੰ ਸ਼ਾਇਦ ਕਦੇ ਵਿਚਾਰਿਆ ਵੀ ਨਾ ਹੋਵੇ। ਇੱਕ ਕਵੀ ਲਿਖਦਾ ਹੈ, ਬੇਖਬਰ ਜ਼ੱਜ਼ਾ ਕੀ ਤਮੰਨਾ ਵੀ ਛੋੜ ਦੇ, ਸੌਦਾਗਰੀ ਨਹੀਂ ਜੇ ਇਬਾਦਤ ਖੁਦਾ ਕੀ ਹੈ। ਇਹ ਸ਼ਰਧਾ ਦੀਆਂ ਗੱਲਾਂ ਸਿੱਖਾਂ ਵਿੱਚੋਂ ਅਲੋਪ ਹਨ, ਪਰ ਸ਼ਰਧਾ ਵਾਲਿਆਂ ਦੀ ਅੱਜ ਕੱਲ੍ਹ ਪੁੱਛ ਹੀ ਕਿੱਥੇ ਹੈ। ਇਹ ਮਾਇਆ ਦਾ ਯੁੱਗ ਹੈ। ਕਿਤਾਬ ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ, ਚਿੱਠੀ ਨੰਬਰ 9ਵੀਂ ਅਤੇ 10ਵੀਂ। ਲੇਖਕ ਸਰਦਾਰ Manohar Singh Marco, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।